ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਨੂੰ ਪਲੇਨ ਫੈਬਰਿਕ ਦਿਖਾਵਾਂਗੇ, ਵਿਸਕੋਸ ਔਰਗੈਂਜ਼ਾ ਦਾ ਪਲੇਨ ਫੈਬਰਿਕ ਰਹੇਗਾ। ਇਹਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ ਸੱਤ ਸੌ ਨੜਿਨਵੇਂ ਰੁਪਏ ਦੇ ਦੋ ਸੂਟ ਹੋਣਗੇ ਜੀ। ਸ਼ਿਪਿੰਗ ਹੋਏਗੀ ਫ੍ਰੀ, ਠੀਕ ਹੈ ਜੀ। ਅਗਰ ਤੁਸੀਂ ਜ਼ਿਆਦਾ ਲੈਂਦੇ ਆ ਸਟਾਕ ਦੇ ਵਿੱਚ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਲੱਗੇਗਾ। ਜਿੱਦਾਂ ਕੁਛ ਹੋਲਸੇਲ ਭੈਣਾਂ ਹੋਲਸੇਲ ਪ੍ਰਾਈਸ 'ਚ ਲੈਣਾ ਚਾਹੁੰਦੀਆਂ ਆ ਤਾਂ ਉਹ ਵੀ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਨੈਕਸਟ ਆ ਵਾਲੇ ਬਹੁਤ ਸੋਹਣੇ ਬਾਟਮ ਕੈਟ ਵਰਕ ਦਾ ਕੰਮ ਕੀਤਾ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਆ ਗਏ, ਬਹੁਤ ਸੋਹਣੇ, ਨਾਲ ਕੋਰਾ ਕਾਟਨ ਦਾ ਦੁਪੱਟਾ ਹੈ ਜੀ। ਬਹੁਤ ਸੋਹਣੇ ਸੂਟ ਆ ਰਹੇ ਆ, ਚੈੱਕ ਕਰੀ ਚੱਲੋ। ਨੈਕਸਟ ਅਲੱਗ-ਅਲੱਗ ਦੁਪੱਟੇ, ਕੋਈ ਮਸਲੀਨ ਦਾ ਹੋਏਗਾ ਤੇ ਕੋਈ ਕੋਰਾ ਕਾਟਨ 'ਚ ਹੋਏਗਾ ਤੇ ਕੋਈ ਅਲੱਗ-ਅਲੱਗ ਫੈਬਰਿਕ 'ਚ ਹੋਣਗੇ ਦੁਪੱਟੇ ਵੀ, ਠੀਕ ਹੈ ਜੀ। ਸੂਟ ਦਾ ਫੈਬਰਿਕ ਸਭ ਦਾ ਇਹਨਾਂ ਦਾ ਪਿਓਰ ਕਾਟਨ ਹੀ ਰਹੇਗਾ। ਪਿਓਰ ਕਾਟਨ ਦਾ ਆਲ ਓਵਰ ਸੂਟ ਹੋਏਗਾ ਜੀ ਇਹ। ਬਹੁਤ ਸੋਹਣੇ ਦੇਖ ਚੈੱਕ ਕਰੀ ਚਲੋ, ਕਲਰ ਕਲੈਕਸ਼ਨ ਬਹੁਤ ਸੋਹਣੀ ਆ। ਨੈਕਸਟ ਆ ਪਿਓਰ ਕਾਟਨ ਦਾ ਸੂਟ ਆ ਗਿਆ ਜੀ। ਇਹਦੇ ਨਾਲ ਬਾਟਮ ਚੈੱਕ ਕਰੋ, ਬਹੁਤ ਸੋਹਣੀ ਬਣੀ ਹੋਈ ਆ। ਨੈਕਸਟ ਆ ਵਾਲੇ ਹੈਂਡ ਵਰਕ ਦੇ ਸੂਟ ਆ ਗਏ। ਸ਼ਰਟ ਤੇ ਦੁਪੱਟਾ ਜਿਹੜਾ ਔਰਗੈਂਜ਼ਾ ਚ ਹੋਏਗਾ, ਬਾਟਮ ਮਸਲੀਨ ਚ ਜੀ, ਸੌਰੀ ਕਰੇਪ ਚ। ਨੈਕਸਟ ਆ ਕੋਰਾ ਕਾਟਨ ਦਾ ਸੂਟ ਹੈ ਜੀ। ਨੈਕਸਟ ਆ ਵਾਲੇ ਪਿਓਰ ਕਰੇਪ ਦੇ ਵਿੱਚ ਆ ਗਏ। ਪਹਿਲਾਂ ਕੱਲ੍ਹ ਵੀ ਕਲੈਕਸ਼ਨ ਲੈ ਕੇ ਆਏ ਸੀਗੇ, ਕੱਲ੍ਹ ਆਪਣੇ ਕੋਲ ਡਾਰਕ ਕਲਰਸ ਦੀ ਸੀਗੀ, ਅੱਜ ਬਲੈਕ ਸ਼ੇਡ ਦੇ ਵਿੱਚ ਆ ਗਏ ਜੀ। ਇਹ ਪਿਓਰ ਕਰੇਪ ਦਾ ਫੈਬਰਿਕ ਰਹੇਗਾ। ਨੈਕਸਟ ਆ ਵਾਲੇ ਬਹੁਤ ਸੋਹਣੇ ਕਾਟਨ ਦੇ ਫੈਬਰਿਕ ਦੇ ਆ ਗਏ ਸੂਟ, ਨਾਲ ਕਾਟਨ ਦੇ ਹੀ ਦੁਪੱਟੇ ਹੋਣਗੇ। ਚੈੱਕ ਕਰੀ ਚਲੋ, ਬਹੁਤ ਸੋਹਣੀ ਕਲਰ ਕਲੈਕਸ਼ਨ ਆ, ਬਹੁਤ ਸੋਹਣੇ ਰੰਗ, ਪ੍ਰਿੰਟ, ਕਲਰ ਬਹੁਤ ਸੋਹਣੇ ਸੋਹਣੇ ਆ ਜੀ। ਯੂਨੀਕ ਜਿਹੇ ਪੀਸ ਹੈ ਜੀ। ਨੈਕਸਟ ਆ ਵਾਲੇ ਚੈੱਕ ਕਰੋ, ਬਹੁਤ ਸੋਹਣੇ ਸੂਟ ਆ ਗਏ, ਵੀ ਕਾਟਨ ਦੇ ਵਿੱਚ ਹੀ ਹੋਣਗੇ, ਆਲ ਓਵਰ ਸੂਟ ਰਹੇਗਾ ਜੀ ਇਹ। ਬਹੁਤ ਸੋਹਣੀ ਸੋਹਣੀ ਕਲੈਕਸ਼ਨ ਆ, ਚੈੱਕ ਕਰੀ ਚੱਲੋ, ਕਲਰ ਕਲੈਕਸ਼ਨ, ਕਲਰ ਸਿਲੈਕਟ ਕਰੀ ਚੱਲੋ, ਜਿਹੜਾ ਪਸੰਦ ਆਉਂਦਾ ਸਕਰੀਨਸ਼ਾਟ ਲਈ ਚੱਲੋ, ਆਰਡਰ ਬੁੱਕ ਕਰਵਾਈ ਚੱਲੋ। ਨੈਕਸਟ ਆ ਮਸਲੀਨ ਕਾਟਨ ਦੇ ਵਿੱਚ ਆ, ਬਹੁਤ ਸੋਹਣੇ ਲੈਸ਼ਿਜ਼ ਲਗਾ ਕੇ ਰੈਡੀ ਕੀਤਾ ਹੋਇਆ ਆ। ਨੈਕਸਟ ਆ ਵਾਲਾ ਬਹੁਤ ਸੋਹਣਾ ਮਸਲੀਨ 'ਚ ਹੈ ਜੀ। ਇਹ ਤੁਸੀਂ ਔਨ ਆਰਡਰ ਹੈਂਡ ਵਰਕ ਕਿਸੇ ਵੀ, ਸੌਰੀ ਮਸ਼ੀਨ ਵਰਕ ਕਿਸੇ ਵੀ ਕਲਰ ਫੈਬਰਿਕ ਤੇ ਕਰਵਾਉਣਾ ਕਰਵਾ ਸਕਦੇ ਹੋ। ਨੈਕਸਟ ਆ ਕਾਟਨ ਦਾ ਫੈਬਰਿਕ ਆ ਗਿਆ ਜੀ, ਹੰਡਰਡ ਪਰਸੈਂਟ ਪਿਓਰ ਕਾਟਨ ਹੋਏਗੀ ਜੀ। ਬਹੁਤ ਵਧੀਆ ਫੈਬਰਿਕ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ ਹੋਏਗੀ। ਆਲ ਓਵਰ ਪੰਜ ਮੀਟਰ ਹੋਊਗਾ। ਇਹਦੇ ਵਿੱਚ ਚੈੱਕ ਵਾਲੇ ਸੂਟ ਵੀ ਹੋਣਗੇ, ਜਿੱਦਾਂ ਭੈਣਾਂ ਦੀ ਚੈੱਕ ਵਾਲੇ ਸੂਟਾਂ ਦੀ ਬਹੁਤ ਹੀ ਡਿਮਾਂਡ ਰਹਿੰਦੀ ਆ, ਤੇ ਚੈੱਕ ਵਾਲੇ ਵੀ ਮਿਲ ਜਾਣਗੇ। ਆਪਾਂ ਦੁਬਾਰਾ ਦੁਬਾਰਾ ਸਟਾਕ ਲੈ ਕੇ ਆ ਰਹੇ ਹਾਂ। ਇਹ ਬਹੁਤ ਹੀ ਭੈਣਾਂ ਜਿਹੜੀਆਂ ਕੁਛ ਭੈਣਾਂ ਰਹਿ ਗਈਆਂ ਸੀਗੀਆਂ ਪਿਛਲੀ ਵਾਰੀ, ਉਹ ਆਪਣਾ ਇਸ ਵਾਰ ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾ ਲੈਣ ਆਪਣੇ, ਕਿਉਂਕਿ ਚੈੱਕ ਵਾਲੇ ਸੂਟ ਬਹੁਤ ਜਲਦੀ ਹੀ ਸੇਲ ਹੋ ਜਾਂਦੇ ਆ, ਬਹੁਤ ਹੀ ਇਹਨਾਂ ਦੀ ਡਿਮਾਂਡ ਆ, ਤੇ ਕੁਛ ਭੈਣਾਂ ਨੂੰ ਪਿਛਲੀ ਵਾਰ ਨਹੀਂ ਸੀ ਮਿਲਿਆ ਸੂਟ। ਚੈੱਕ ਕਰੀ ਚੱਲੋ। ਬਾਕੀ ਜੀ ਜਿਹਨਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਡੇਲੀ ਮਾਰਨਿੰਗ ਟਾਈਮ ਵੀਡੀਓ ਪਾਈ ਦੀ ਆ, ਤੁਸੀਂ ਡੇਲੀ ਵੀਡੀਓ ਵਾਚ ਕਰਿਆ ਕਰੋ, ਦੇਖਿਆ ਕਰੋ। ਨਵੇਂ ਤੋਂ ਨਵੇਂ ਕਲਰ ਰੰਗ ਲੈ ਕੇ ਆਈਦੇ ਆ, ਕਲਰ ਪ੍ਰਿੰਟ ਵੱਖੋ ਵੱਖਰੇ ਲੈ ਕੇ ਆਈਦੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ ਆਪਣੀਆਂ ਭੈਣਾਂ ਦੇ ਨਾਲ, ਠੀਕ ਹੈ ਜੀ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਲੈਕਸ਼ਨ ਆਪਣੀ ਕਿੱਦਾਂ ਦੀ ਲੱਗਦੀ ਆ। ਪਿਓਰ ਕਾਟਨ 'ਚ ਦੇਖੀ ਚਲੋ, ਕਲਰ ਕਲੈਕਸ਼ਨ ਕਿੰਨੀ ਜ਼ਿਆਦਾ ਹੈ, ਘੱਟੋ ਘੱਟ ਚਾਲੀ ਤੋਂ ਪੰਜਾਹ ਰੰਗ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ ਜੀ।
ਨੈਕਸਟ ਆਹ ਵਾਲੇ ਜਿਹੜੇ ਆ ਵਰਕ ਵਾਲੇ ਸੂਟ ਹੋਣਗੇ, ਇਹ ਅਲੱਗ-ਅਲੱਗ ਕਲਰ ਵਿੱਚ ਹੋਣਗੇ, ਸੋਲੋ ਪੀਸ ਹੋਣਗੇ ਇਹ ਅਤੇ ਅਲੱਗ-ਅਲੱਗ ਇਹਨਾਂ ਦਾ ਡਿਜ਼ਾਈਨ ਹੋਏਗਾ, ਸਭ ਦਾ ਅਲੱਗ-ਅਲੱਗ ਹੀ ਪ੍ਰਾਈਸ ਰਹੇਗਾ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp 'ਤੇ ਪਾ ਕੇ ਆਪਣੇ ਕੋਲੋਂ ਇਨਫੋਰਮੇਸ਼ਨ ਲੈ ਸਕਦੇ ਹੋ, ਸੂਟ ਬਾਰੇ, ਫੈਬਰਿਕ ਬਾਰੇ ਪੁੱਛ ਸਕਦੇ ਹੋ, ਪ੍ਰਾਈਸ ਬਾਰੇ ਪੁੱਛ ਸਕਦੇ ਹੋ। ਠੀਕ ਹੈ ਜੀ, ਤਾਂ ਇਹ ਕਿਉਂਕਿ ਸਭ ਦਾ ਅਲੱਗ-ਅਲੱਗ ਪ੍ਰਾਈਸ ਰਹੇਗਾ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਆ ਤਾਂ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਚੈੱਕ ਕਰੀ ਚਲੋ, ਕਲੈ ਕਲਰ ਕਲੈਕਸ਼ਨ ਬਹੁਤ ਹੀ ਵਧੀਆ ਹੈ ਜੀ, ਬਹੁਤ ਸੋਹਣੇ ਆ ਜੀ। ਨੈਕਸਟ ਹੈ ਸ਼ਰਟ ਦੁਪੱਟਾ ਔਰ ਜੋਰਜੱਟ ਹੋਏਗਾ, ਬਾਟਮ ਮਸਲੀਨ।